ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਇੱਕ ਲੇਡੀ ਸੀ, ਅਹ ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ ਉਹਦਾ ਪਤਾ ਲੈਣ, ਗੱਡੀ ਕਢਾਉਣੀ ਹੈ, ਭੇਜਣੀ ਥਾਣੇ।
ਅੰਮ੍ਰਿਤਸਰ ਤੋਂ ਦਵਾਈ ਲੈਣ ਜਾ ਰਹੇ ਪਰਿਵਾਰ ਦੇ ਨਾਲ ਭਾਨਾ ਵਾਪਰ ਗਿਆ ਹੈ। ਜੀ ਹਾਂ, ਦੀਨਾਨਗਰ ਦੇ ਬਾਈਪਾਸ ਨੇੜੇ ਕਾਰ ਦਾ ਸੰਤੁਲਨ ਵਿਗੜਨ ਕਰਕੇ ਅ, ਕਾਰ ਜਿਹੜੀ ਹੈ ਉਹ ਪਲਟੀਆਂ ਖਾਂਦੀ ਹੋਈ ਸੜਕ ਤੋਂ ਹੇਠਾਂ ਡਿੱਗ ਗਈ, ਜਿਸ ਕਰਕੇ ਕਾਰ ਦੇ ਵਿੱਚ ਸਵਾਰ ਇੱਕ ਬਜ਼ੁਰਗ ਜੋੜਾ ਨਾਲ ਦੇ ਨਾਲ ਇੱਕ ਲੜਕੀ ਜਿਸ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ। ਫਿਲਹਾਲ ਜਾਣਕਾਰੀ ਦਿੰਦਿਆਂ ਟੈਕਸੀ ਚਾਲਕ ਦੇ ਮੁਤਾਬਕ ਟਰੱਕ Wrong Side ਤੋਂ ਆ ਰਿਹਾ ਸੀ, ਜਿਸ ਤੋਂ ਬਚਦਿਆਂ ਉਹਨਾਂ ਦੀ ਕਾਰ ਜਿਹੜੀ ਹੈ ਉਹ ਸੜਕ ਹੇਠਾਂ ਡਿੱਗ ਗਈ, ਜਿਸ ਕਰਕੇ ਅ, ਕਾਰ ਦੇ ਵਿੱਚ ਜੋ ਅ, ਬੈਠੇ ਹੋਏ ਸਨ ਬਜ਼ੁਰਗ ਜੋੜਾ ਨਾਲ ਦੇ ਨਾਲ ਇੱਕ ਲੜਕੀ ਸੀਗੀ, ਉਹ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਅ, ਗਨੀਮਤ ਰਹੀ ਹੈ ਕਿ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਸ ਤਰ੍ਹਾਂ ਨਾਲ ਟਰੱਕ Wrong Side ਤੋਂ ਆ ਰਿਹਾ ਸੀਗਾ ਔਰ ਟਰੱਕ ਦੇ ਕਰਕੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਅ, ਫਿਲਹਾਲ ਜੋ ਕਾਰ ਚਾਲਕ ਹੈ ਅ, ਉਸ ਦੇ ਕਹਿਣ ਮੁਤਾਬਕ ਜੋ ਕਾਰ ਦੇ ਅੰਦਰ ਮੌਜੂਦ ਸਨ ਉਹਨਾਂ ਦੀ ਜਾਨ ਬਾਲ-ਬਾਲ ਬਚ ਗਈ ਹੈ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭਾਜੀ ਮੈਂ ਸੁਜਾਨਪੁਰ ਤੋਂ ਆ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਗੱਡੀ ਇੱਕ ਲੇਡੀ ਸੀ, ਅਹ ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ ਉਹਦਾ ਪਤਾ ਲੈਣ, ਗੱਡੀ ਕਢਾਉਣੀ ਹੈ, ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਆਏ ਦਿਨ ਹਾਦਸਿਆਂ ਅ, ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਜਿਸ ਤਰ੍ਹਾਂ ਨਾਲ Wrong Side ਅਕਸਰ ਹੀ ਮੌਤ ਨੂੰ ਬੁਲਾਵਾ ਦਿੰਦਾ ਹੈ, ਆਪਣੇ ਨਾਲ ਨਾਲ ਉਹ ਅ, ਹੋਰ ਵਾਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲੈਂਦੇ ਨੇ। ਫਿਲਹਾਲ ਅ, ਇਸ ਅ, ਹਾਦਸੇ ਦੇ ਵਿੱਚ ਵੀ ਅਜਿਹਾ ਹੋਇਆ, ਟਰੱਕ Wrong Side ਤੋਂ ਆ ਰਿਹਾ ਸੀ ਔਰ ਉਸ ਤੋਂ ਬਚਦੇ ਇੱਕ ਕਾਰ ਜਿਹੜੀ ਹੈ ਉਹ ਪਲਟ ਜਾਂਦੀ ਹੈ, ਅ, ਖੇਤਾਂ 'ਚ ਪਲਟ ਜਾਂਦੀ ਹੈ। ਫਿਲਹਾਲ ਅ, ਚੰਗੀ ਗੱਲ ਰਹੀ ਹੈ ਕਿ ਜੋ ਕਾਰ ਦੇ ਅੰਦਰ ਮੌਜੂਦ ਸਨ ਉਹਨਾਂ ਦੀ ਜਾਨਾਂ ਬਚ ਗਈਆਂ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, Amritsar Kesari. ਅੰਮ੍ਰਿਤਸਰ ਤੋਂ ਦਵਾਈ ਲੈਣ ਜਾ ਰਹੇ ਪਰਿਵਾਰ ਦੇ ਨਾਲ ਭਾਨਾ ਵਾਪਰ ਗਿਆ ਹੈ। ਜੀ ਹਾਂ, ਦੀਨਾਨਗਰ ਦੇ ਬਾਈਪਾਸ ਨੇੜੇ ਕਾਰ ਦਾ ਸੰਤੁਲਨ ਵਿਗੜਨ ਕਰਕੇ ਅ, ਕਾਰ ਜਿਹੜੀ ਹੈ ਉਹ ਪਲਟੀਆਂ ਖਾਂਦੀ ਹੋਈ ਸੜਕ ਤੋਂ ਹੇਠਾਂ ਡਿੱਗ ਗਈ, ਜਿਸ ਕਰਕੇ ਕਾਰ ਦੇ ਵਿੱਚ ਸਵਾਰ ਇੱਕ ਬਜ਼ੁਰਗ ਜੋੜਾ ਨਾਲ ਦੇ ਨਾਲ ਇੱਕ ਲੜਕੀ ਜਿਸ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ। ਫਿਲਹਾਲ ਜਾਣਕਾਰੀ ਦਿੰਦਿਆਂ ਟੈਕਸੀ ਚਾਲਕ ਦੇ ਮੁਤਾਬਕ ਟਰੱਕ Wrong Side ਤੋਂ ਆ ਰਿਹਾ ਸੀ, ਜਿਸ ਤੋਂ ਬਚਦਿਆਂ ਉਹਨਾਂ ਦੀ ਕਾਰ ਜਿਹੜੀ ਹੈ ਉਹ ਸੜਕ ਹੇਠਾਂ ਡਿੱਗ ਗਈ, ਜਿਸ ਕਰਕੇ ਅ, ਕਾਰ ਦੇ ਵਿੱਚ ਜੋ ਅ, ਬੈਠੇ ਹੋਏ ਸਨ ਬਜ਼ੁਰਗ ਜੋੜਾ ਨਾਲ ਦੇ ਨਾਲ ਇੱਕ ਲੜਕੀ ਸੀਗੀ, ਉਹ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਗਨੀਮਤ ਰਹੀ ਹੈ ਕਿ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਸ ਤਰ੍ਹਾਂ ਨਾਲ ਟਰੱਕ Wrong Side ਤੋਂ ਆ ਰਿਹਾ ਸੀਗਾ ਔਰ ਟਰੱਕ ਦੇ ਕਰਕੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਅ, ਫਿਲਹਾਲ ਜੋ ਕਾਰ ਚਾਲਕ ਹੈ, ਅ, ਉਸ ਦੇ ਕਹਿਣ ਮੁਤਾਬਕ ਜੋ ਕਾਰ ਦੇ ਅੰਦਰ ਮੌਜੂਦ ਸਨ ਉਹਨਾਂ ਦੀ ਜਾਨ ਬਾਲ-ਬਾਲ ਬਚ ਗਈ ਹੈ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭਾਜੀ, ਮੈਂ ਸੁਜਾਨਪੁਰ ਤੋਂ ਆ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਗੱਡੀ ਇੱਕ ਲੇਡੀ ਸੀ, ਅਹ ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣਾ, ਗੱਡੀ ਕਢਾਉਣੀ ਹੈ, ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਆਏ ਦਿਨ ਹਾਦਸਿਆਂ ਅ, ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਜਿਸ ਤਰ੍ਹਾਂ ਨਾਲ Wrong Side ਅਕਸਰ ਹੀ ਮੌਤ ਨੂੰ ਬੁਲਾਵਾ ਦਿੰਦਾ ਹੈ, ਆਪਣੇ ਨਾਲ ਨਾਲ ਉਹ ਅ, ਹੋਰ ਵਾਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲੈਂਦੇ ਨੇ। ਫਿਲਹਾਲ ਅ, ਇਸ ਅ, ਹਾਦਸੇ ਦੇ ਵਿੱਚ ਵੀ ਅਜਿਹਾ ਹੋਇਆ, ਟਰੱਕ Wrong Side ਤੋਂ ਆ ਰਿਹਾ ਸੀ ਔਰ ਉਸ ਤੋਂ ਬਚਦੇ ਇੱਕ ਕਾਰ ਜਿਹੜੀ ਆ ਉਹ ਪਲਟ ਜਾਂਦੀ ਹੈ, ਅ, ਖੇਤਾਂ 'ਚ ਪਲਟ ਜਾਂਦੀ ਹੈ। ਫਿਲਹਾਲ ਅ, ਚੰਗੀ ਗੱਲ ਰਹੀ ਹੈ ਕਿ ਜੋ ਕਾਰ ਦੇ ਅੰਦਰ ਮੌਜੂਦ ਸਨ ਉਹਨਾਂ ਦੀ ਜਾਨਾਂ ਬਚ ਗਈਆਂ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.